ਹਾਂਜੀ, ਅੱਜ ਤਰੀਕ 7 ਸਤੰਬਰ ਜੀ ਤੇ ਵਰ੍ਹਾ 2025, ਦਿਨ ਹੈਗਾ ਐਤਵਾਰ ਦਾ। ਤੇ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਪਿਛਲੀ ਵੀਡੀਓ ਵਗੈਰਾ 'ਚ ਵੀ ਦੱਸਿਆ ਵਲੌਗ 'ਚ ਕਿ ਆਪਾਂ ਐਤਵਾਰ ਦੀ ਐਤਵਾਰ ਆਪਣੀ ਰੂਟੀਨ ਬਣੀ, ਆਪਾਂ ਜਥੇ ਦੇ ਨਾਲ ਸੇਵਾ ਕਰਨ ਜਾਈਦਾ ਕਿਸੇ ਨਾ ਕਿਸੇ ਗੁਰਦੁਆਰਾ ਸਾਹਿਬ। ਅਤੇ ਪਿਛਲੇ ਕਈ ਹਫ਼ਤਿਆਂ ਤੋਂ ਆਪਾਂ ਤਕਰੀਬਨ ਉੱਧਰ ਗੁਰਦੁਆਰਾ ਬਿਵਾਨਗੜ੍ਹ ਸਾਹਿਬ, ਜਿਹੜਾ ਕਿ ਪਾਤਸ਼ਾਹੀ ਨੌਵੀਂ ਤੇ ਇਤਿਹਾਸਕ ਸਥਾਨ ਆ, ਉਹਨਾਂ ਦੇ ਸ਼ਹੀਦੀ ਸੰਬੰਧੀ ਜਿਹੜਾ ਸਮਾਗਮ ਹੋਣੇ ਆ ਉੱਥੇ, ਤੇ ਉਸ ਦੀ ਬਿਲਡਿੰਗ ਦੀ ਸੰਬੰਧੀ ਤਿਆਰੀਆਂ ਚੱਲ ਰਹੀਆਂ ਨੇ ਬਿਲਡਿੰਗ ਦੀਆਂ, ਤੇ ਉੱਥੇ ਹੀ ਆਪਾਂ ਚੱਲਾਂਗੇ ਅੱਜ ਤੇ ਦੇਖਦੇ ਹਾਂ ਬਾਕੀ ਪ੍ਰੋਗਰਾਮ ਆਪਾਂ ਉੱਥੇ ਜਾ ਕੇ ਤੁਹਾਨੂੰ ਦੱਸਦੇ ਹਾਂ ਕੀ ਕਰਨਾ ਹੈ। ਤੇ ਜੇ ਆਪਾਂ ਨੂੰ ਟਾਈਮ ਲੱਗਿਆ ਤਾਂ ਵਿੱਚ ਦੀ ਆਪਾਂ ਇੱਕ ਹੋਰ ਗੁਰਦੁਆਰਾ ਸਾਹਿਬ ਉੱਥੇ ਵੀ ਜਾ ਕੇ ਦਰਸ਼ਨ ਕਰਾਂਗੇ। ਤੇ ਆਓ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਤੇ ਵੀਡੀਓ ਤੇ ਕਲਿੱਕ ਕਰਨੀ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਅੱਜ ਆਪਾਂ ਪਹਿਲਾਂ ਇੱਥੇ ਆਏ ਹਾਂ ਤੇ ਤੁਹਾਨੂੰ ਦੱਸਿਆ ਵੀ ਬਿਵਾਨਗੜ੍ਹ ਸਾਹਿਬ ਜਾਣਾ ਜੀ, ਇੱਥੇ ਪਹੁੰਚੇ ਆਪਾਂ, ਦੇਖਦੇ ਹਾਂ ਅੰਦਰ ਮੱਥਾ ਟੇਕਦੇ ਹਾਂ ਤੇ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਓ ਚੱਲੀਏ ਪਹਿਲਾਂ ਅੰਦਰ ਚੱਲ ਕੇ ਨਤਮਸਤਕ ਹੋਈਏ। ਇੱਧਰ ਆਪਣਾ ਗੁਰੂ ਮਹਾਰਾਜ ਦਾ ਪ੍ਰਕਾਸ਼ ਇੱਧਰ ਕੀਤਾ ਹੋਇਆ ਗ੍ਰੰਥ ਸਾਹਿਬ ਜੀ ਦਾ, ਕਿਉਂਕਿ ਉੱਧਰ ਕੰਮ ਚੱਲਦਾ।
ਮਨ ਹਠ ਕਰਮ ਕਮਾਵਦੇ, ਨਿਤ ਨਿਤ ਹੋਏ ਖੁਆਰ। ਅੰਦਰ ਸਾਂਤ ਲਿਆ ਬਈ, ਨਾ ਸੱਚਨ ਕੇ ਪਿਆਰ। ਗੁਰਮੁਖੀਆਂ ਬਹੁ ਸੋਹਣੇ, ਗੁਰਮੁਖ ਕਮਾਵਦੇ, ਨਦਰੀ ਵਾਰ ਨ ਕੋਏ। ਜੈਸੀ ਨਦਰ ਕਰ ਦੇਖੇ ਸੱਚਾ, ਤੈਸਾ ਹੀ ਤੂੰ ਹੋਏ। ਨਾਨਕ ਨਾਮ ਵਡਿਆਈਆਂ ਕਰਮ ਰਾਤ ਹੋਏ। ਰਾਗ ਮਹਲਾ ਤੀਜਾ। ਗੁਰਮੁਖ ਨਾਮ ਧਿਆਈਐ, ਮਨਮੁਖ ਬੂਝ ਨ ਪਾਏ। ਗੁਰਮੁਖ ਸਦਾ।
ਇੱਧਰ ਆ ਤਿਆਰੀਆਂ ਹੋਈ ਜਾਂਦੀਆਂ, ਫਿਰ ਪੱਥਰ ਲੱਗਣਾ, ਚਰਨ ਗੰਗਾ ਇੱਥੇ ਬਣ ਜਾਣਾ ਇੱਥੇ ਸਾਰਾ। ਟਾਈਲਾਂ ਦਾ, ਪੱਥਰ ਦਾ ਕੰਮ ਦਾ ਚੱਲ ਰਿਹਾ, ਰੰਗ ਰੋਗਨ ਦਾ, ਲੱਕੜ ਦਾ। ਇੱਧਰ ਡਿਉਢੀ ਬਣੀ ਜਾਂਦੀ ਹੈ। ਚਾਰ ਦੀਵਾਰੀ ਹੋ ਰਹੀ, ਸਾਰੀ ਡਿਉਢੀ ਬਣ ਰਹੀ ਹੈ। ਤੇ ਆਪਣੇ ਜਥੇ ਨੂੰ ਹੁਕਮ ਹੋਇਆ ਕਿ ਜਿਹੜੀ ਰੋੜੀ ਪਾਉਣੀ ਆ ਉੱਥੇ ਪਿਛਲੇ ਪਾਸੇ ਚਾਰ ਦੀਵਾਰੀ ਕਰਨੀ ਆ, ਰੋੜੀ ਪਾਉਣੀ ਆ, ਉੱਧਰ ਕੱਚਾ ਕਰਨਾ। ਤੇ ਉਹ ਆਪਣੇ ਬੰਦੇ ਲੱਗ ਗਏ ਉੱਧਰ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿਵੇਂ ਲੱਗੇ ਹੋਏ ਸਾਰੇ। ਪਈ ਰੋੜੀ ਤੇ ਇੱਥੋਂ ਚੱਕ ਕੇ ਲਿਜਾਂਦੇ ਰੋੜੀ ਭਰ ਕੇ। ਵਾਹਿਗੁਰੂ। ਬਾਹਰਲੀ ਚਾਰ ਦੀਵਾਰੀ ਚੱਲ ਰਹੀ ਹੈ ਕੰਮ, ਪਿੱਲਰ ਭਰ ਕੇ ਉਸੇ ਤਰ੍ਹਾਂ ਉੱਧਰ ਪੈ ਰਹੀ ਹੈ ਰੋੜੀ।
ਕਿਵੇਂ ਬਾਬੇ?
ਆਨੰਦ ਜੀ ਆਨੰਦ।
ਧੁੱਪ ਕਿਵੇਂ ਅੱਜ?
ਧੁੱਪ ਹੈ ਆਨੰਦ ਵਾਲੀ।
ਅੱਜ ਕਾਫੀ ਦਿਨਾਂ ਬਾਅਦ ਮੀਂਹ ਪੈਂਦੇ ਸੀ, ਕਾਫੀ ਦਿਨਾਂ ਬਾਅਦ ਧੁੱਪ ਨਿਕਲੀ ਆ ਤੇ ਧੁੱਪ ਬਹੁਤ ਬੰਦੇ ਨੂੰ ਤੰਗ ਕਰ ਰਹੀ ਆ, ਚੋਹ ਰਹੀ ਆ। ਇੱਕ ਹੈ ਭਾਦੋਂ ਦਾ ਤੁਹਾਨੂੰ ਪਤਾ, ਚੰਗਿਆੜੇ ਕੱਢ ਰਹੀ ਆ ਧੁੱਪ। ਪਿਛਲੇ ਹਫਤੇ ਪੂਰੇ ਮੀਂਹ ਦੇ ਵਿੱਚ ਸੇਵਾ ਕੀਤੀ ਸੀਗੀ ਤੇ ਇਸ ਹਫਤੇ ਪੂਰੀ ਧੁੱਪ ਦੇ ਵਿੱਚ। ਇੱਥੇ ਸਾਰੇ ਰੋੜੀ ਪੈਣੀ ਹੈਗੀ। ਹੋਰ ਬਾਬੇ ਧੁੱਪ?
ਵਧੀਆ ਜੀ, ਵਧੀਆ ਜੀ।
ਧੁੱਪ ਕਿਵੇਂ ਆ?
ਬਹੁਤ ਵਧੀਆ ਧੁੱਪ, ਠੀਕ ਹੈ ਜੀ।
ਇੱਧਰ ਚੱਲੀ ਜਾਂਦਾ ਕੰਮ ਦਰਵਾਜ਼ਿਆਂ ਦਾ, ਵਿੰਡੋ ਦਾ। ਠੇਕੇਦਾਰ ਸਾਹਿਬ ਚ ਲੱਗੇ, ਆਪ ਹੀ ਲੱਗੇ। ਠੇਕੇਦਾਰ ਸਾਹਿਬ, ਇੱਟ ਤੇ ਇੱਟ ਲਾਈ ਜਾਂਦੇ ਹੋ,
ਹੋਰ ਇੱਟ ਦੇ ਕੇ ਲਾਉਣੀ ਹੈ?
ਦਾੜਾ ਤਾਂ ਭੰਨ ਦਿੰਦੇ।
ਨਹੀਂ, ਉਹ ਸਰੀਆ ਠੋਕਦੇ ਦੋ।
ਠੀਕ ਆ,
ਸਰੀਆ ਵਾਲੇ ਏਦਾਂ ਠੋਕਦੇ ਆ।
ਠੀਕ ਆ, ਠੀਕ ਆ। ਬਹਿਰੇ ਵੀ ਸੀਗੇ ਵਿੱਚ, ਬਹਿਰੇ ਤੋਂ ਵੀ ਲੈ ਲਿਆ ਕੰਮ।
ਆਹ ਲਓ ਜੀ, ਸਰੀਆ ਠੋਕਦੇ ਨੇ ਏਦਾਂ।
ਠੀਕ ਠੀਕ ਆ, ਬਣੀ।
ਚਲੋ ਬਣਾਓ, ਬਣਾਓ, ਰੀਲ ਬਣਾਓ।
ਹਾਂ, ਰੀਲ ਬਣਾਓ, ਰੀਲ ਬਣਾਓ।
ਹਾਂ ਹਾਂ, ਇੱਧਰ ਲੱਕੜ ਦਾ ਜੋੜੀਆਂ ਦਾ ਪੱਲਿਆਂ, ਜੋੜੀ ਪੱਲੇ ਦਾ ਕੰਮ ਚੱਲੀ ਜਾਂਦਾ ਲੱਕੜ ਦਾ। ਥੜਾ ਸਾਹਿਬ ਤੇ ਪੱਥਰ ਲੱਗ ਰਿਹਾ ਥੜਾ ਸਾਹਿਬ ਤੇ। ਪੀਓਪੀ ਦਾ ਕੰਮ ਵੀ ਤਕਰੀਬਨ ਨੇੜੇ ਹੀ ਹੋ ਗਿਆ ਸਾਰਾ। ਸੰਗਤ ਜੀ, ਆਪਾਂ ਇੱਧਰ ਆਏ ਸੀ ਬਾਬਾ ਗੁਰਦਿੱਤਾ ਜੀ ਦੇ। ਇੱਧਰ ਪਤਾ ਲੱਗਿਆ ਕਿ ਲੰਗਰ ਹਾਲ ਦੇ ਨਾਲ ਜਿਹੜੀ ਪਹਾੜੀ ਦੇ ਉੱਤੇ ਲੰਗਰ ਹਾਲ ਬਣਿਆ ਸੀਗਾ ਤੇ ਭਾਰੀ ਮੀਂਹ ਦੇ ਕਾਰਨ ਉੱਤੇ ਘਾਲ ਪੈ ਗਈ ਤੇ ਉਹ ਮਿੱਟੀ ਖੁਰ ਗਈ ਸੀਗੀ ਤੇ ਉਧਰ ਸੰਗਤ ਲੱਗੀ ਸੀ ਸੇਵਾ ਕਰਨ। ਟਰਾਲੀਆਂ ਦੇ ਮਿੱਟੀ ਲੈ ਕੇ ਪਹੁੰਚੀਆਂ ਸੰਗਤਾਂ ਤੇ ਬੋਰੀਆਂ ਭਰ ਭਰ ਕੇ ਸਾਰੇ ਆਪਣੇ ਸੰਗਤ ਜਿਹੜੀ ਹੈ ਲੱਗੀ ਹੋਈ ਆ ਪਹਾੜੀ ਨੂੰ ਉਹਦੇ ਮਿੱਟੀ ਨੂੰ ਮਜ਼ਬੂਤੀ ਦੇਣ ਲਈ। ਇੱਥੋਂ ਥੱਲਿਓਂ ਇੱਧਰੋਂ ਬੈਠ ਗਈ ਮਿੱਟੀ ਸਾਰੀ, ਘਾਲ ਪੈ ਗਏ ਪਾਣੀ ਦੇ ਨਾਲ। ਇੱਧਰੋਂ ਉੱਧਰੋਂ ਢਲਾਣ ਆਉਂਦੀ, ਇੱਧਰੋਂ ਪਾਣੀ ਜਾਂਦਾ ਜਦੋਂ ਇੱਧਰ ਥੱਲੇ ਪਹਾੜੀ ਥੱਲੇ ਖੱਡ ਹੈਗੀ ਆ, ਉਹਦੇ ਕਰਕੇ ਮਿੱਟੀ ਇੱਧਰ ਘਲ ਗਈ ਸੀਗੀ। ਤੇ ਆਪਾਂ ਬਾਕੀ ਥੱਲੇ ਵੀ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਜਿੱਥੋਂ ਘਾਲ ਪਈ ਸੀਗੀ ਤੇ ਬਚਾਅ ਹੋ ਗਿਆ ਫਿਰ ਵੀ ਬਹੁਤ ਜ਼ਿਆਦਾ। ਤੇ ਮੌਕੇ ਤੇ ਸੰਗਤ ਪਹੁੰਚੀ ਹੋਈ ਆ ਸਾਰੀ। ਇਹ ਇੱਧਰ ਬਾਬਾ ਗੁਰਦਿੱਤਾ ਜੀ ਡਿਉਢੀ ਦੇ ਉੱਤੇ ਖੜ੍ਹੇ ਆ ਅਸੀਂ ਤੇ ਇੱਧਰ ਡਿਉਢੀ ਤੋਂ ਦੂਜੇ ਪਾਸੇ ਦੇਖਿਆ ਜਾਵੇ, ਇੱਧਰ ਤੀਰ ਸਾਹਿਬ ਗੁਰਦੁਆਰਾ ਸਾਹਿਬ ਆ ਤੇ ਥੱਲੇ ਬੋਲੀ ਸਾਹਿਬ ਆ, ਸ੍ਰੀ ਚੰਦ ਸਿੰਘ ਦਾ ਗੁਰਦੁਆਰਾ। ਇੱਧਰ ਵੀ ਆਪਾਂ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਵੀ ਸੰਗਤ ਪੂਰੀ ਲੱਗੀ ਹੋਈ ਹੈ ਜੀ। ਇੱਥੇ ਵੀ ਬੋਰੀਆਂ ਭਰ ਕੇ ਮਿੱਟੀ ਦੀਆਂ ਤੇ ਸੰਗਤ ਲੱਗੀ ਹੋਈ ਆ। ਸੰਗਤ ਜੀ, ਇਹ ਜਗ੍ਹਾ ਉਹ, ਇਹ ਲੰਗਰ ਹਾਲ ਆ ਆਪਣਾ, ਇਹ ਲੰਗਰ ਹਾਲ ਦੀ ਬਿਲਡਿੰਗ ਆ। ਤੇ ਇੱਧਰ ਆਪਣੇ ਜਿਹੜਾ ਉਤਰਾਈ ਉਹਦੇ ਨਾਲ ਉਤਰਦੀ ਆ। ਇੱਧਰੋਂ ਇਹ ਸਾਰੇ ਘਲ ਗਿਆ ਸੀਗਾ, ਥੱਲੇ ਪੌਕਲੈਨ ਲੱਗੀ ਆ ਥੱਲੇ, ਤੇ ਉੱਤੋਂ ਸਾਰਾ ਇਹ ਘਾਲ ਪੈ ਗਈ ਸਾਰੀ, ਭਰ ਰਹੇ ਆ ਹੁਣ ਸਾਰੇ।
ਆ ਪ੍ਰਸ਼ਾਦੇ ਭੇਜੋ ਇੱਧਰ।
ਹਾਂਜੀ, ਤੁਹਾਨੂੰ ਪਤਾ ਕਿ ਆਪਾਂ ਉੱਥੇ ਰੋੜੀ ਪਾ ਰਹੇ ਸੀ, ਰੋੜੀ ਪਾਉਣ ਦਾ ਕੰਮ ਚੱਲਦਾ ਸੀ ਤੇ ਰੋੜੀ ਖਤਮ ਹੋ ਗਈ। ਤੇ ਬਾਬਾ ਜੀ ਕਹਿੰਦੇ ਵੀ ਉੱਧਰੋਂ ਜਾ ਕੇ, ਜਥੇਦਾਰ ਜੀ ਕਹਿੰਦੇ ਰੋੜੀ ਲੈ ਕੇ ਆਓ। ਇੱਥੋਂ ਆਪਾਂ ਪਹਿਲਾਂ ਗੁਰਦੁਆਰੇ ਗਏ, ਉੱਧਰੋਂ ਟਰੈਕਟਰ ਟਰਾਲੀ ਲਿਆਂਦਾ ਚੱਕ ਕੇ, ਤੇ ਆਹ ਖੜਾ ਟਰੈਕਟਰ ਟਰਾਲੀ ਆਪਣਾ। ਤੇ ਹੁਣ ਇੱਥੇ ਲਾਇਆ ਇਹਨੂੰ, ਪ੍ਰਸ਼ਾਦਾ ਪਾਣੀ ਛਕਿਆ ਤੇ ਹੁਣ ਆਪਾਂ ਰੋੜੀ ਕੁੱਟਾਂਗੇ। ਰੋੜੀ ਮਸ਼ੀਨ ਕਰਦੇ ਚਾਲੂ। ਆ ਲਿਆਂਦੀ ਆ ਟਰੈਕਟਰ ਟਰਾਲੀ ਤੇ ਦੱਸਦੇ ਤੁਹਾਨੂੰ ਕਿਵੇਂ ਰੋੜੀ ਕੁੱਟਣੀ ਆਪਾਂ, ਕਿਵੇਂ ਕੁੱਟ ਹੁੰਦੀ ਆ, ਤੁਹਾਨੂੰ ਵੀ ਦਿਖਾਉਂਦੇ ਆ। ਤੇ ਟਰਾਲੀ ਭਰ ਕੇ ਉੱਧਰ ਆਪਾਂ ਲੈ ਕੇ ਜਾਣੀ ਆ ਫਿਰ। ਆਹ ਪਈਆਂ ਇੱਟਾਂ ਰੋੜੇ, ਉੱਧਰ ਕਰਦੇ ਆ ਇਹਨੂੰ ਚਾਲੂ ਤੇ ਆਹ ਟਰਾਲੀ ਭਰ ਕੇ ਫਿਰ ਆਪਾਂ ਲੈ ਕੇ ਚੱਲਦੇ ਆ ਉੱਧਰ। ਚੱਲ ਕਰਦੇ ਸਟਾਰਟ ਹੁਣ। ਹੋ ਗਈ, ਹੋ ਗਈ, ਹੋ ਗਈ। ਲੈ, ਇੰਨੇ ਕੁ ਨਾਲ ਕੀ ਬਣਨਾ ਯਾਰ?
ਉਹ ਤਾਂ ਬੋਲਣਾ ਵੀ ਨਹੀਂ।
ਯਾਰ।
ਉਹ ਜੋਗੇ ਖਾ ਗਿਆ।
ਹੁਣ ਤਾਂ ਪ੍ਰਸ਼ਾਦੇ ਛਕ ਕੇ ਆਇਆ, ਦੱਸ। ਚੱਲ ਹੋ ਗਿਆ, ਹੋ ਗਿਆ, ਹੋ ਗਿਆ। ਜਾਂਦਾ। ਹੋ ਜਾਂਦਾ, ਹੋ ਜਾਂਦਾ।
ਆ ਫੜਾਇਓ ਜੀ।
ਭਰ ਗਈ ਟਰਾਲੀ?
ਹਾਂਜੀ ਹਾਂਜੀ, ਟਰਾਲੀ ਓਕੇ ਆ, ਦੇਖ ਲਓ।
Okay, done done.
ਕਿੰਨੇ ਫੁੱਟ ਮਾਲ ਹੈ?
ਇਹ ਹੈਗਾ ਜੀ 125 ਫੁੱਟ।
ਠੀਕ ਆ, ਸਰਜੂ ਅੱਜ?
ਹਾਂ, ਸਰ ਜਾਣਾ।
ਠੀਕ ਆ।
120 ਦੀ ਲੋੜ ਸੀ, 5 ਫੁੱਟ ਜ਼ਿਆਦਾ ਹੀ ਆ।
ਠੀਕ ਆ, ਲੈ ਚੱਲੀਏ ਫਿਰ ਉਧਰ।
ਹਾਂਜੀ, ਚਲੋ।
ਚਲੋ ਬਾਬੇ, ਕਰ ਸਟਾਰਟ।
ਸਟਾਰਟ ਕਰ ਦੇ।
ਟਰਾਲੀ ਲੈ ਆਂਦੀ ਭਰ ਕੇ ਆਪਾਂ। ਆਉਣ ਦੇ, ਆਉਣ ਦੇ। ਇੱਥੇ ਕੀ ਲਾ ਦੇ, ਬੈਕ ਕਰਕੇ ਆਈ। ਇਹ ਆ ਗਏ ਆਪਾਂ ਦੁਬਾਰਾ ਉਸੇ ਗੁਰਦੁਆਰਾ ਸਾਹਿਬ ਦੀਵਾਨਗੜ੍ਹ ਸਾਹਿਬ। ਇੱਥੇ ਟਰਾਲੀ ਭਰ ਕੇ ਲਿਆਂਦੀ ਲੋਹੜੀ ਦੀ ਤੇ ਇੱਥੇ ਲਾ ਦੇਣੀ ਆ। ਬਸ ਇੱਥੋਂ ਬਸ ਮੂੰਹ ਹੱਥ ਧੋ ਕੇ ਫਿਰ ਆਪਾਂ ਇੱਥੋਂ ਨਿਕਲਦੇ ਹਾਂ ਹੁਣ। ਮੌਸਮ ਫਿਰ ਮੀਂਹ ਵਾਲਾ ਹੋ ਗਿਆ ਦੁਬਾਰਾ ਤੇ ਬਸ ਹੱਥ ਮੂੰਹ ਹੱਥ ਪੈਰ ਧੋ ਕੇ, ਚਾਹ ਪਾਣੀ ਪੀ ਕੇ ਮਾੜਾ ਮੋਟਾ ਜਿਹਨੇ ਪੀਣਾ, ਤੇ ਫਿਰ ਨਿਕਲਦੇ ਆ ਇੱਥੋਂ ਵਾਪਸੀ ਲੁਧਿਆਣੇ ਨੂੰ ਚੱਲਦੇ ਆ। ਆਉਣ ਦੇ, ਆਉਣ ਦੇ, ਆਉਣ ਦੇ।
ਤਿਆਰੀ ਆ ਗੱਡੀ ਜੀ? ਹਾਂਜੀ ਵਾਹਿਗੁਰੂ ਜੀ, ਤਿਆਰੀ ਜੀ, ਬੈਠੀਏ, ਚਲੀਏ, ਚਲੋ ਬਾਬਿਓ। ਉਹ ਹੋਰ ਭਾਈ ਵਧੀਆ ਆ, ਵਧੀਆ।
ਉਹ ਸਿੱਧਾ ਰੱਖ।
ਵੀਡੀਓ ਤੇ ਕਲਿੱਕ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।